ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਪੀਰਾਂ ਫਕੀਰਾਂ ਦੇਵਤਿਆਂ ਦੀ ਇੱਕ jut di klam ਲੈ ਕੇ ਹਾਜ਼ਰ ਹੋਇਆ ਹਾਂ। ਦੋਸਤੋ, ਬਹੁਤ ਹੀ ਸ਼ਕਤੀਸ਼ਾਲੀ ਇਹ kalam ਹੈ, ਬਹੁਤ ਹੀ ਜ਼ਬਰਦਸਤ kalam ਹੈ। ਤੁਸੀਂ ਚਾਹੇ ਕਿਸੇ ਵੀ ਪੀਰ ਨੂੰ ਮੰਨਦੇ ਹੋ, ਕਿਸੇ ਵੀ ਫਕੀਰ ਨੂੰ ਮੰਨਦੇ ਹੋ, ਕਿਸੇ ਵੀ ਦੇਵਤਾ ਨੂੰ ਮੰਨਦੇ ਹੋ, ਤੁਸੀਂ ਇਸ kalam ਦਾ ਵਿਰਦ ਕਰੋਗੇ, ਇਸ kalam ਦਾ ਜਾਪ ਕਰੋਗੇ ਤਾਂ ਤੁਹਾਡੇ ਤੇ ਸਾਰੇ ਹੀ ਪੀਰਾਂ ਫਕੀਰਾਂ ਦੀ ਕਿਰਪਾ ਹੋਵੇਗੀ, ਰਹਿਮਤ ਹੋਵੇਗੀ। ਤੁਹਾਨੂੰ ਕੋਈ ਇਸ mantra ਨੂੰ, ਇਸ kalam ਨੂੰ ਸਿੱਧ ਕਰਨ ਦੀ ਜ਼ਰੂਰਤ ਨਹੀਂ ਹੈ। ਜਿੱਦਾਂ ਹਰ ਰੋਜ਼ ਤੁਸੀਂ ਪੂਜਾ ਪਾਠ ਬੰਦਗੀ ਕਰਦੇ ਹੋ, ਬਸ ਉਸ ਪੂਜਾ ਪਾਠ ਬੰਦਗੀ ਦੇ ਵਿੱਚ ਇਸ kalam ਨੂੰ ਸ਼ਾਮਿਲ ਕਰ ਲੈਣਾ ਹੈ। ਇਸ kalam ਨੂੰ ਹਰ ਰੋਜ਼ ਪੜ੍ਹਨਾ ਹੈ। ਇੱਕ ਸੌ ਇੱਕ ਮਣਕਿਆਂ ਵਾਲੀ ਮਾਲਾ 'ਤੇ ਹਰ ਰੋਜ਼ ਇਸ kalam ਦਾ ਘੱਟ ਤੋਂ ਘੱਟ ਇੱਕ ਮਾਲਾ ਦਾ ਜਾਪ ਕਰਨਾ ਹੈ। ਤੁਹਾਡੇ 'ਤੇ ਪੀਰਾਂ ਦੀ ਕਿਰਪਾ ਹੋਵੇਗੀ, ਦੇਵਤਿਆਂ ਦੀ ਕਿਰਪਾ ਹੋਵੇਗੀ, ਫਕੀਰਾਂ ਦੀ ਕਿਰਪਾ ਹੋਵੇਗੀ, ਇਕਤਾਲੀ ਮਲੰਗਾਂ ਦੀ ਕਿਰਪਾ ਹੋਵੇਗੀ ਅਤੇ ਜਿਹੜੀਆਂ ਵੀ ਰੁਕਾਵਟਾਂ, ਜਿਹੜੇ ਵੀ ਵਿਘਨ ਪੀਰਾਂ ਫਕੀਰਾਂ ਦੀ ਕਿਰਪਾ ਨੂੰ ਤੁਹਾਡੇ ਵੱਲ ਆਉਣ ਤੋਂ ਰੋਕ ਰਹੇ ਹੋਣਗੇ, ਉਹ ਸਾਰੀਆਂ ਰੁਕਾਵਟਾਂ ਹਟ ਜਾਣਗੀਆਂ ਅਤੇ ਤੁਹਾਡੇ 'ਤੇ ਸਿੱਧੀ ਡਾਇਰੈਕਟ ਪੀਰਾਂ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਕਿਉਂਕਿ ਦੋਸਤੋ, ਹਰ ਕੋਈ ਚਾਹੁੰਦਾ ਆ, ਜਿਹੜਾ ਵੀ ਪੀਰਾਂ ਫਕੀਰਾਂ ਨੂੰ ਮੰਨਦਾ ਹੈ, ਉਹ ਇਹੀ ਚਾਹੁੰਦਾ ਹੈ ਕਿ ਸਾਡੇ 'ਤੇ ਪੀਰਾਂ ਫਕੀਰਾਂ ਦੀ ਕਿਰਪਾ ਹੋਵੇ, ਕਿਰਪਾ ਬਣੀ ਰਹੇ, ਸਾਨੂੰ ਪੀਰਾਂ ਦੇ ਦਰਸ਼ਨ ਦੀਦਾਰ ਹੁੰਦੇ ਰਹਿਣ, ਸਾਡੇ ਸਿਰ 'ਤੇ ਹਮੇਸ਼ਾ ਪੀਰਾਂ ਦਾ ਹੱਥ ਬਣਿਆ ਰਹੇ, ਤਾਂ ਜੋ ਸਾਨੂੰ ਕਿਸੇ ਵੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ, ਕਿਸੇ ਵੀ ਕਠਿਨਾਈ 'ਚ ਸਾਨੂੰ ਨਾ ਫਸਣਾ ਪਵੇ। ਇਸ ਲਈ ਦੋਸਤੋ, ਇਹ ਬਹੁਤ ਹੀ ਜ਼ਬਰਦਸਤ kalam ਹੈ ਜਿਸ ਨਾਲ ਤੁਹਾਡੇ 'ਤੇ ਪੀਰਾਂ ਦੀ ਕਿਰਪਾ ਹੋਵੇਗੀ। ਕਈ ਵਾਰ ਇੱਦਾਂ ਹੁੰਦਾ ਹੈ ਕਿ ਤੁਹਾਡੇ 'ਤੇ ਪਹਿਲਾਂ ਪੀਰਾਂ ਦੀ ਕਿਰਪਾ ਬਹੁਤ ਸੀ, ਪਰ ਹੁਣ ਕਿਸੇ ਨੇ ਕੁਝ ਕਰ ਦਿੱਤਾ ਹੈ, ਕਿਸੇ ਨੇ ਤੁਹਾਡੇ ਤੋਂ ਤੁਹਾਡੇ ਪੀਰਾਂ ਨੂੰ ਦੂਰ ਕਰ ਦਿੱਤਾ ਹੈ, ਕੁਝ ਕਰਾ ਦਿੱਤਾ ਹੈ। ਇਸ kalam ਦੇ ਜਾਪ ਦੇ ਨਾਲ ਤੁਸੀਂ ਆਪ ਹੀ ਆਪਣੇ ਪੀਰਾਂ ਨੂੰ ਆਪਣੇ ਕੋਲ ਵਾਪਸ ਲੈ ਕੇ ਆ ਸਕਦੇ ਹੋ, ਕਿਸੇ ਕੋਲ ਜਾਣ ਦੀ ਜ਼ਰੂਰਤ ਨਹੀਂ। ਕਿਸੇ ਵੀ ਵੀਰਵਾਰ ਤੋਂ ਤੁਸੀਂ ਇਹ kalma ਪੜ੍ਹਨਾ ਸ਼ੁਰੂ ਕਰ ਸਕਦੇ ਹੋ। ਸ਼ਾਮ ਸਵੇਰੇ ਇਸ ਕਲਮੇ ਦਾ ਵਿਰਦ ਕਰ ਸਕਦੇ ਹੋ। ਸਾਫ਼ ਪਾਕ ਹੋ ਕੇ, ਇਸ਼ਨਾਨ ਕਰਕੇ, ਹੱਥ ਮੂੰਹ ਧੋ ਕੇ ਇਸ ਕਲਮੇ ਦਾ ਬਿਲਕੁਲ ਸਾਫ਼ ਪਾਕ ਹੋ ਕੇ ਜਾਪ ਕਰਨਾ ਹੈ। ਸੱਚੇ ਦਿਲੋਂ ਅੱਖਾਂ ਬੰਦ ਕਰਕੇ ਆਪਣੇ ਪੀਰਾਂ ਦਾ ਧਿਆਨ ਧਰ ਕੇ ਇਸ ਕਲਮੇ ਦਾ ਜਾਪ ਕਰਨਾ ਹੈ। ਇਸ ਕਲਮੇ ਦਾ ਜਾਪ ਕਰਨ ਤੋਂ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਇਸ ਕਲਮੇ ਨੂੰ ਕੰਠ ਕਰਨਾ ਹੈ, ਯਾਦ ਕਰਨਾ ਹੈ। ਮਹੀਨੇ 'ਚ ਇੱਕ ਵਾਰ ਜਾਪ ਕਰਦਿਆਂ ਕਰਦਿਆਂ ਤੁਸੀਂ ਪੀਰਾਂ ਦੀ ਸਮੱਗਰੀ ਦੇਣੀ ਹੈ, ਜਿਸ ਵਿੱਚ ਪੰਜ ਗੁਲਾਬ ਦੇ ਫੁੱਲ, ਪੰਜ ਪਤਾਸੇ, ਸਵਾ ਕਿਲੋ ਨਿਆਜ਼, ਪੰਜ ਅਗਰਬੱਤੀਆਂ ਅਤੇ ਦਲੀਆ khwaja peer ਸਰਕਾਰ ਦੇ ਨਾਮ ਦਾ। ਇਹ ਸਾਰੀ ਸਮੱਗਰੀ ਤੁਸੀਂ ਮਹੀਨੇ ਬਾਅਦ ਜਾਂ ਫਿਰ ਮਹੀਨੇ ਵਿੱਚ ਦੋ ਵਾਰ ਜ਼ਰੂਰ ਦੇਣੀ ਹੈ।
ਸੋ ਦੋਸਤੋ, ਹੁਣ ਤੁਹਾਨੂੰ ਇਹ ਕਲਮਾ ਦੱਸਦੇ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਕਲਮੇ ਨੂੰ ਨੋਟ ਕਰ ਲੈਣਾ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਲੱਖ ਦਾਤਾ ਪੀਰ ਬੈਠੇ ਆਣ ਨਿਗਾਹੇ ਤੋਂ, ਨਾਲ ਚੱਲਣ ਗੌਸੇ ਆਜ਼ਮ ਪੀਰ, ਨਾਲ ਚੱਲਣ ਖਵਾਜਾ ਪੀਰ, ਨਾਲ ਚੱਲਣ ਇਕਤਾਲੀ ਮਲੰਗ, ਨਾਲ ਚੱਲੇ ਭੈਰੋ ਛੜੀਆ, ਨਾਲ ਚੱਲੇ ਹਨੂਮਾਨ ਵੀਰ, ਨਾਲ ਚੱਲੇ ਕੁੱਲ ਆਲਮ ਤੇ ਨਾਲ ਚੱਲੇ ਕੁੱਲ ਖੁਦਾਈ। ਸਭ ਪੀਰਾਂ ਦੀ ਰਹਿਮਤ ਆਵੇ, ਨਾ ਆਵੇ ਤਾਂ ਅੱਲਾ ਰਸੂਲ ਦੀ ਦੁਹਾਈ। ਲਾ ਇਲਾਹਾ ਇল্লাল্ਲਾਹ ਮੁਹੰਮਦ ਯਾ ਰਸੂਲ ਅੱਲਾਹ। ਸੋ ਦੋਸਤੋ, ਇਹ ਸੀ ਕਲਮਾ। ਦੋਸਤੋ, ਬਹੁਤ ਹੀ ਸ਼ਕਤੀਸ਼ਾਲੀ ਕਲਾਮ ਹੈ। ਇਸ ਨਾਲ ਤੁਹਾਨੂੰ ਤੁਸੀਂ ਜਿਹੜੇ ਵੀ ਪੀਰਾਂ ਨੂੰ ਫਕੀਰਾਂ ਨੂੰ ਮੰਨਦੇ ਹੋ, ਉਹਨਾਂ ਦੇ ਦਰਸ਼ਨ ਦੀਦਾਰ ਜ਼ਰੂਰ ਹੋਣਗੇ। ਬਸ ਤੁਸੀਂ ਸੱਚੇ ਦਿਲੋਂ ਪੂਰੀ ਸ਼ਰਧਾ ਦੇ ਨਾਲ ਅੱਖਾਂ ਬੰਦ ਕਰਕੇ ਹਰ ਰੋਜ਼ ਇਸ ਕਲਮੇ ਦਾ ਜਿੰਨਾ ਹੋ ਸਕੇ ਉਨਾ ਜਾਪ ਕਰਨਾ ਹੈ। ਤੇ ਦੋਸਤੋ, ਜਿਹੜੀ ਤੁਹਾਨੂੰ ਸਮੱਗਰੀ ਦੱਸੀ ਹੈ, ਉਸ ਸਮੱਗਰੀ ਦੇ ਨਾਲ ਤੁਸੀਂ ਦੋ ਬੂੰਦੀ ਵਾਲੇ ਲੱਡੂ ਅਤੇ ਇੱਕ ਮਿੱਠਾ ਪਾਨ, ਪੰਜ ਲੌਂਗ, ਪੰਜ ਇਲਾਇਚੀਆਂ ਵੀ ਜ਼ਰੂਰ ਦੇਣੀਆਂ ਨੇ। ਇਹ ਸਾਰੀ ਸਮੱਗਰੀ ਤੁਸੀਂ ਕਿਸੇ ਵੀ ਵੀਰਵਾਰ ਨੂੰ ਜਾਂ ਫਿਰ ਜੇਠੇ ਦੇ ਜੇਠੇ ਵੀਰਵਾਰ ਨੂੰ ਵੀ ਦੇ ਸਕਦੇ ਹੋ। ਦੋਸਤੋ, ਬਹੁਤ ਹੀ ਸ਼ਕਤੀਸ਼ਾਲੀ ਕਲਮਾ ਹੈ। ਇਸ ਨਾਲ ਤੁਹਾਡੇ ਜਿੰਨੇ ਵੀ ਵਿਗੜੇ ਕੰਮ ਹੋਣਗੇ ਸਾਰੇ ਬਣ ਜਾਣਗੇ, ਜਿੰਨੇ ਵੀ ਤੁਹਾਡੇ ਰੁਕੇ ਹੋਏ ਕਾਰਜ ਹੋਣਗੇ ਸਾਰੇ ਰਾਸ ਹੋਣਗੇ। ਘਰ ਦੇ ਵਿੱਚ ਬਰਕਤ ਆਵੇਗੀ, ਪੈਸੇ ਦੇ ਵਿੱਚ, ਧਨ ਦੇ ਵਿੱਚ, ਅੰਨ ਦੇ ਵਿੱਚ ਬਰਕਤ ਆਵੇਗੀ। ਜਿਹੜੇ ਪੈਸੇ ਬਿਮਾਰੀਆਂ 'ਤੇ ਲੱਗਦੇ ਨੇ ਉਹਨਾਂ ਤੋਂ ਵੀ ਛੁਟਕਾਰਾ ਮਿਲੇਗਾ। ਘਰ ਦੇ ਵਿੱਚ ਜਿਹੜੇ ਛੋਟੇ-ਮੋਟੇ ਗੱਲਾਂ ਤੋਂ ਲੜਾਈਆਂ ਝਗੜੇ ਹੁੰਦੇ ਨੇ ਉਹਨਾਂ ਤੋਂ ਵੀ ਛੁਟਕਾਰਾ ਮਿਲੇਗਾ। ਕਿਸੇ ਨੇ ਕੋਈ ਵੀ ਕਾਲਾ ਜਾਦੂ, ਸਿਫਲੀ ਇਲਮ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਟੂਣਾ ਟਾਮਣ ਕਰਵਾਇਆ ਹੋਵੇਗਾ, ਉਹ ਵੀ ਉਸ 'ਤੇ ਵਾਪਸ ਜਾਵੇਗਾ। ਤੁਹਾਡੇ ਦੁਸ਼ਮਣਾਂ ਨੂੰ ਆਪਣੇ ਆਪ ਹੀ ਮੂੰਹ ਤੋੜ ਜਵਾਬ ਮਿਲਣੇ ਸ਼ੁਰੂ ਹੋ ਜਾਣਗੇ,
ਕਿਉਂਕਿ ਜਿਨ੍ਹਾਂ ਵੀ ਪੀਰਾਂ ਫਕੀਰਾਂ ਦੇਵੀ ਦੇਵਤਿਆਂ ਦਾ ਇਸ
ਕਲਮੇ ਦੇ ਵਿੱਚ ਨਾਮ ਆਇਆ ਹੈ, ਉਹਨਾਂ ਨੇ ਤੁਹਾਡੀ ਰੱਖਿਆ, ਤੁਹਾਡੀ ਹਿਫਾਜ਼ਤ ਕਰਨੀ ਸ਼ੁਰੂ ਕਰ ਦੇਣੀ ਹੈ, ਤੁਹਾਡੇ ਅੰਗ ਸੰਗ ਰਹਿਣਾ ਸ਼ੁਰੂ ਕਰ ਦੇਣਾ ਹੈ। ਤੁਹਾਨੂੰ ਆਪ ਮਹਿਸੂਸ ਹੋਣ ਲੱਗ ਪਵੇਗਾ ਕਿ ਤੁਹਾਡੇ ਨਾਲ ਕੋਈ ਸ਼ਕਤੀ ਚੱਲ ਰਹੀ ਹੈ, ਤੁਹਾਡੇ ਘਰ ਪਰਿਵਾਰ ਦੇ ਨਾਲ, ਤੁਹਾਡੇ ਘਰ ਦੇ ਮੈਂਬਰਾਂ ਦੇ ਨਾਲ ਕੋਈ ਸ਼ਕਤੀ ਚੱਲ ਰਹੀ ਹੈ ਅਤੇ ਤੁਹਾਡੀ ਹਰ ਵੇਲੇ ਕੋਈ ਸ਼ਕਤੀ ਰੱਖਿਆ ਕਰ ਰਹੀ ਹੈ।
ਤੇ ਦੋਸਤੋ, ਜਦ ਵੀ ਤੁਸੀਂ ਜਾਪ ਕਰਨਾ ਹੈ, ਸਾਫ਼ ਪਾਕ ਹੋ ਕੇ ਜਾਪ ਕਰਨਾ ਹੈ। ਜਾਪ ਕਰਨ ਵੇਲੇ ਤੁਸੀਂ ਆਪਣੇ ਕੋਲ ਸਾਫ਼ ਕਿਸੇ ਭਾਂਡੇ ਵਿੱਚ, ਬਰਤਨ ਵਿੱਚ, ਗਲਾਸ ਵਿੱਚ ਜਾਂ ਫਿਰ ਗਰਵੀ ਵਿੱਚ ਸਾਫ਼ ਜਲ ਜ਼ਰੂਰ ਰੱਖਣਾ ਹੈ। ਉਸ ਜਲ ਨੂੰ ਜਾਪ ਕਰਨ ਤੋਂ ਬਾਅਦ ਤੁਸੀਂ ਪੀ ਸਕਦੇ ਹੋ ਜਾਂ ਫਿਰ ਆਪਣੇ ਘਰ ਦੇ ਵਿੱਚ ਛਿੱਟਾ ਵੀ ਦੇ ਸਕਦੇ ਹੋ। ਨਹਾਉਣ ਵਾਲੇ ਪਾਣੀ ਦੇ ਵਿੱਚ ਮਿਲਾ ਕੇ ਉਸ ਜਲ ਦੇ ਨਾਲ ਤੁਸੀਂ ਨਹਾ ਸਕਦੇ ਹੋ। ਇਸ ਨਾਲ ਵੀ ਤੁਹਾਡੇ ਦੁੱਖ ਦਲਿੱਦਰ ਕਸ਼ਟ ਦੂਰ ਹੋਣਗੇ। ਹੌਲੀ ਹੌਲੀ ਤੁਹਾਡਾ ਇਹ ਕਲਮਾ ਸਿੱਧ ਹੋ ਜਾਵੇਗਾ। ਫਿਰ ਤੁਸੀਂ ਜਦੋਂ ਇਸ ਕਲਮੇ ਦੀ ਪੜ੍ਹਾਈ ਪੂਰੀ ਹੋ ਗਈ, ਇਸ ਕਲਮੇ ਦੀ ਬੰਦਗੀ ਤੁਸੀਂ ਕਰ ਲਈ, ਫਿਰ ਜਿਸ ਵੀ ਪੀਰ ਦੇ ਚਾਹੋ ਤੁਸੀਂ ਦਰਸ਼ਨ ਕਰ ਸਕੋਗੇ। ਕਿਸੇ ਵੀ ਪੀਰ ਦੀ ਰਹਿਮਤ ਨੂੰ ਤੁਸੀਂ ਪਾ ਸਕੋਗੇ, ਕਿਸੇ ਵੀ ਦੇਵੀ ਦੇਵਤੇ ਦੀ ਰਹਿਮਤ ਨੂੰ ਤੁਸੀਂ ਪਾ ਸਕੋਗੇ। ਪਰ ਦੋਸਤੋ, ਇਸ ਕਲਮੇ ਨੂੰ ਚੰਗੀ ਤਰ੍ਹਾਂ ਯਾਦ ਕਰਕੇ ਹੀ ਜਾਪ ਕਰਨਾ ਸ਼ੁਰੂ ਕਰਨਾ ਹੈ ਤੇ ਸੱਚੇ ਦਿਲੋਂ ਹੀ ਇਸ ਕਲਮੇ ਦਾ ਜਾਪ ਕਰਨਾ ਹੈ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ ਫਰਿਆਦ, ਅਮਲ ਵਜ਼ੀਫੇ, ਗਿਆਰ੍ਹਵੀਂ ਸ਼ਰੀਫ ਦੇ ਸੁਨੇਹੇ, ਪੈਗਾਮ, ਜੇਠੇ ਵੀਰਵਾਰ ਦੇ ਸੁਨੇਹੇ ਆਪ ਸਭ ਲਈ ਹਰ ਮਹੀਨੇ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।